ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਇਸ ਵੀਡੀਓ 'ਚ ਅਸੀਂ ਕਰਨ ਜਾ ਰਹੇ ਹਾਂ ਦਸਵੀਂ ਦਾ ਦਸਵੀਂ ਜਮਾਤ ਦਾ ਜਿਹੜਾ ਪੰਜਾਬੀ ਏ ਦਾ ਪੇਪਰ। ਤੇ ਇਸ ਵਿੱਚ ਸਾਰਾ ਪੰਜਾਬੀ ਏ ਦਾ ਪੇਪਰ ਸਮਝਾਇਆ ਗਿਆ ਕਿ ਕਿਸ ਤਰ੍ਹਾਂ ਸਟਰਕਚਰ ਆਏਗਾ ਦਾ, ਕਿਸ ਤਰ੍ਹਾਂ ਦਾ ਪੈਟਰਨ ਰਹੇਗਾ ਤੇ ਕਿਹੜੇ ਮੋਸਟ ਮੋਸਟ ਇੰਪੋਰਟੈਂਟ ਕੁਐਸਚਨ ਨੇ ਜਿਹੜੇ ਮੈਂ ਸੋਲਿਊਸ਼ਨ ਦੇ ਨਾਲ ਉਹਨਾਂ ਦੇ ਉੱਤਰ ਵੀ ਦਿਖਾਏ ਨੇ ਨਾਲ ਇਸ ਵੀਡੀਓ 'ਚ। ਜੇ ਵੀਡੀਓ ਪਸੰਦ ਆਏ ਤੇ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਤੇ ਸੇਮ ਇਸੇ ਤਰ੍ਹਾਂ ਆਵੇਗਾ ਪੇਪਰ ਜੀ, ਤਿੰਨ ਘੰਟੇ ਦਾ ਪੇਪਰ ਰਹੇਗਾ ਤੇ ਮੈਕਸਿਮਮ ਮਾਰਕਸ ਜਿਹੜਾ ਪੈਂਹਠ ਨੰਬਰ ਦਾ ਆਏਗਾ, ਕਿਉਂਕਿ ਪੇਪਰ ਬੀ ਵੀ ਹੋਣਾ ਹੈ, ਪਹਿਲਾਂ ਹੋਏਗਾ ਪੇਪਰ ਏ।
ਤੇ ਚਲੋ ਦੇਖਦੇ ਹਾਂ ਪ੍ਰਸ਼ਨ ਪੱਤਰ ਦੇ ਕੁੱਲ ਦਸ ਪ੍ਰਸ਼ਨ ਨੇ, ਸਾਰੇ ਪ੍ਰਸ਼ਨ ਜ਼ਰੂਰੀ ਨੇ।
ਤਾਂ ਚਲੋ ਇਸ ਨੂੰ ਸਾਰੇ ਨੂੰ ਡਿਸਕਸ ਕਰਦੇ ਹਾਂ ਕਿ ਕਿਸ ਤਰ੍ਹਾਂ ਪੇਪਰ ਆਏਗਾ, ਕਿਵੇਂ ਪੈਟਰਨ ਰਹੇਗਾ।
ਵਸਤੁਨਿਸ਼ਠ ਪ੍ਰਸ਼ਨ ਦੇ ਭਾਗ ਊੜਾ, ਐੜਾ ਤੇ ਈੜੀ ਹਨ।
ਠੀਕ ਹੈ ਜੀ, ਤੋ ਤਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ।
ਊੜਾ ਭਾਗ ਵਿੱਚ ਸਾਹਿਤਮਾਲਾ ਦਸਵੀਂ ਪਾਠ ਪੁਸਤਕ ਵਿੱਚੋਂ ਦੋ ਪ੍ਰਸ਼ਨ ਕਾਵਿ ਭਾਗ ਤੇ ਦੋ ਪ੍ਰਸ਼ਨ ਵਾਰਤਕ ਭਾਗ ਵਿੱਚ ਹੋਣਗੇ।
ਤੇ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਇਸ ਵਿੱਚ ਜਿਹੜੇ ਸਾਰੇ ਪ੍ਰਸ਼ਨ ਜ਼ਰੂਰੀ ਹੋਣ,
ਐੜਾ ਵਿੱਚ ਵੰਨਗੀ ਪਾਠ ਪੁਸਤਕ ਦੇ ਦੋ ਪ੍ਰਸ਼ਨ ਕਹਾਣੀ ਭਾਗ ਤੇ ਦੋ ਪ੍ਰਸ਼ਨ ਇਕਾਂਗੀ ਵਿੱਚ।
ਸਾਰਾ ਕੁਝ ਦੱਸਿਆ ਇਹਨਾਂ ਨੇ ਪਹਿਲੇ ਕਿ ਇਹਦੇ ਇਹ ਭਾਗ 'ਚੋਂ ਇਹ ਪ੍ਰਸ਼ਨ ਆਏਗਾ। ਭਾਗ
ਨਾ ਸ਼ਹੂ ਕੌਣ ਪਹਿਨਦਾ ਹੈ? ਤੇ ਸ਼ਹੂ ਕੌਣ ਪਹਿਨਦਾ ਹੈ? ਕੁਰਬਾਨੀ ਦੇਣ ਵਾਲਾ। ਕੁਰਬਾਨੀ ਦੇਣ ਵਾਲਾ ਜਿਹੜਾ ਉਹ ਸ਼ਹੂ ਪਹਿਨਦਾ ਹੈ। ਨੈਕਸਟ ਅਗਲਾ ਕੁਐਸਚਨ, ਅਗਲਾ ਪ੍ਰਸ਼ਨ ਹੈ ਜੀ, ਸ਼ੇਖ ਫਰੀਦ ਜੀ ਕਿਸ ਕਵੀ ਕਾਵਿ ਧਾਰਾ ਦੇ ਕਵੀ ਹਨ? ਤੇ ਕਿਸ ਕਾਵਿ ਧਾਰਾ ਦੇ ਕਵੀ ਨੇ ਉਹ? ਸੂਫੀ ਕਾਵਿ ਧਾਰਾ ਦੇ ਜਿਹੜੇ ਸ਼ੇਖ ਫਰੀਦ ਜੀ ਕਵੀ ਨੇ, ਸੂਫੀ ਕਾਵਿ ਧਾਰਾ ਦੇ। ਮਨੁੱਖ ਦਾ ਆਚਰਣ, ਠੀਕ ਹੈ, ਸੂਫੀ ਕਾਵਿ ਧਾਰਾ ਦੇ। ਸਾਰਾ ਪ੍ਰਸ਼ਨ ਮੈਂ ਸਾਰਾ ਪ੍ਰਸ਼ਨ ਪੱਤਰ ਜਿਹੜਾ ਇਸ ਵਿੱਚ ਹੱਲ ਕੀਤਾ ਹੈ ਵੀਡੀਓ 'ਚ, ਤੁਸੀਂ ਧਿਆਨ ਨਾਲ ਦੇਖਣਾ ਹੈ ਤੇ ਜਿਹੜਾ ਚੀਜ਼ ਲੈਂਥੀ ਹੋਏਗੀ ਉਹਦੇ ਸਕਰੀਨਸ਼ਾਟ ਲਈ ਜਾਓ ਨਾਲ ਨਾਲ। ਮਨੁੱਖ ਦਾ ਆਚਰਣ ਕਿੱਥੇ ਬਣਦਾ ਹੈ? ਮਨੁੱਖ ਦਾ ਆਚਰਣ ਕਿੱਥੇ ਬਣਦਾ ਹੈ? ਘਰ ਵਿੱਚ, ਠੀਕ ਹੈ। ਬਾਬਾ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਤੇ ਕਿਹੜੀ ਭਾਸ਼ਾ ਦਾ ਜੀ? ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਤੇ ਸਾਰੇ ਜਿਹੜੇ ਕੁਐਸਚਨ ਆਨਸਰ ਹੈ ਮੋਸਟ ਇੰਪੋਰਟੈਂਟ ਨੇ। ਭਾਗ ਊੜਾ ਐੜਾ ਦੇਖੋ ਜੀ, ਅੱਗੇ ਹੈਗਾ ਭਾਗ ਐੜਾ। ਕੁਲਫੀ ਵਾਲਾ ਕਾਕਾ ਆਪਣੇ ਪਿਤਾ ਕੋਲ ਕੋਲੋਂ ਕਿੰਨੇ ਪੈਸੇ ਮੰਗ ਰਿਹਾ ਸੀ? ਕਿੰਨੇ ਪੈਸੇ ਮੰਗ ਰਿਹਾ ਸੀ ਉਹ? ਟਕਾ ਮੰਗ ਰਿਹਾ ਸੀ, ਠੀਕ ਹੈ। ਰਸ਼ੀਦ ਦਾ ਪੁੱਤਰ ਕਿਸ ਦੇਸ਼ ਵਿੱਚ ਰਹਿੰਦਾ ਸੀ? ਕਿਸ ਦੇਸ਼ ਵਿੱਚ ਰਹਿੰਦਾ ਸੀ? ਅਮਰੀਕਾ ਵਿੱਚ ਰਹਿੰਦਾ ਸੀ। ਇਹ ਸਾਰੇ ਤੁਹਾਡੀ ਪਾਠ ਪੁਸਤਕ ਦੇ ਨਾਲ ਰਿਲੇਟਡ ਸਾਰੇ ਕੁਐਸਚਨ ਆਨਸਰ ਨੇ। ਨੈਕਸਟ ਹੈ, ਵਜ਼ੀਰਾ ਕਿਹੜੇ ਬੰਬ ਬਣਾਉਂਦਾ ਸੀ? ਕਿਹੜੇ ਬੰਬ ਬਣਾਉਂਦਾ ਸੀ ਉਹ? ਨਾਲ ਨਾਲ ਤੁਹਾਨੂੰ ਆਨਸਰ ਉੱਤਰ ਵੀ ਦਿਖਾਏ ਜਾ ਰਹੇ ਨੇ ਹਰੇਕ ਪ੍ਰਸ਼ਨ ਦੇ। ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ। ਟਾਂਕੇ ਦੇ ਬੰਬ ਬਣਾਉਂਦਾ ਸੀ, ਠੀਕ ਹੈ, ਟਾਂਗੇ ਦੇ ਬੰਬ ਬਣਾਉਂਦਾ ਸੀ। ਨੈਕਸਟ ਹੈ, ਸ਼ਰਨਜੀਤ ਦੇ ਲੜਕੇ ਦਾ ਕੀ ਨਾਮ ਸੀ? ਸ਼ਰਨਜੀਤ ਦੇ ਲੜਕੇ ਦਾ ਨਾਮ ਸੀ ਨੀਟੂ। ਨੈਕਸਟ ਹੈ, ਨਾਵਲ ਈੜੀ ਭਾਗ, ਪਹਿਲਾਂ ਤੁਹਾਨੂੰ ਦੱਸਦਾ ਕਿਹੜੇ ਚੋਂ ਕੀ ਆਉਣਾ ਹੈ, ਠੀਕ ਹੈ। ਨੋਵਲ ਇੱਕ ਹੋਰ ਨਵਾਂ ਸਾਲ ਦਾ ਲੇਖਕ ਕੌਣ ਹੈ? ਨਰਜ ਨਰ ਨਿਰੰਜਨ ਤਸਨੀਮ, ਨਿਰੰਜਨ ਤਸਨੀਮ, ਠੀਕ ਹੈ। ਬੰਤਾ ਤਾਰੋ ਨੂੰ ਕੀ ਕਹਿ ਕੇ ਬੁਲਾਉਂਦਾ ਹੈ? ਕੀ ਕਹਿ ਕੇ ਬੁਲਾਉਂਦਾ ਹੈ? ਠੀਕ ਹੈ, ਨਿਰੰਜਨ ਤਸ ਤਸਨੀਮ ਪੂਰਾ ਲਿਖਤਾ ਹੈ ਮੈਂ। ਬੰਤਾ ਤਾਰੋ ਨੂੰ ਕੀ ਕਹਿ ਕੇ ਬੁਲਾਉਂਦਾ ਹੈ? ਭਲੀਏ ਲੋਕੇ। ਕੀ ਕਹਿ ਕੇ ਬੁਲਾਉਂਦਾ ਹੈ? ਭਲੀਏ ਲੋਕੇ।
ਜਿਹੜੇ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਆ, ਛੋਟੇ ਪ੍ਰਸ਼ਨ ਆ, ਕਿਹੜੇ ਚੋਂ ਕਿੰਨੇ ਆਉਣਗੇ, ਠੀਕ ਹੈ। ਇਕਾਂਗੀ ਭਾਗ ਚੋਂ ਆਏ ਨੇ, ਕਾਵਿ ਚੋਂ ਆਏ ਨੇ। ਨੈਕਸਟ ਹੈਗਾ, ਹੇਠ ਲਿਖੇ ਕਾਵਿ ਟੋਟਿਆਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਪੰਜ ਨੰਬਰ ਦਾ ਆਵੇਗਾ, ਇਹ ਸਰੀਰ ਮੇਰਿਆ ਇਸ ਜਗ ਮਾਹੀ ਆਈ ਕੇ ਕਿਆ ਤੁਧੁ ਕਰਮ ਕਮਾਇਆ। ਨੈਕਸਟ ਹੈਗਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੀ। ਇਹਨਾਂ ਦੋਵਾਂ ਚੋਂ ਜਿਹੜਾ ਇੱਕ ਕਰਨਾ ਹੈ, ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ, ਪੰਜ ਨੰਬਰ ਦਾ ਆਏਗਾ ਇਹ ਸਰੀਰ ਮੇਰਿਆ, ਠੀਕ ਹੈ। ਇਹਦੀ ਹੁਣ ਪ੍ਰਸੰਗ ਸਹਿਤ ਵਿਆਖਿਆ ਮੈਂ ਕਰਕੇ ਦੱਸਣ ਲੱਗੀ ਹਾਂ ਤੁਹਾਨੂੰ, ਤੁਸੀਂ ਸਕਰੀਨਸ਼ੋਟ ਲੈ ਲਓ ਜਾਂ ਲਿਖ ਕੇ ਰੱਖ ਲਓ। ਇਹ ਕਾਵਿ ਟੋਟਾ ਗੁਰੂ ਗੁਰਦਾ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ ਵਿੱਚੋਂ ਲਿਆ ਗਿਆ ਹੈ। ਇਹ ਦਸਵੀਂ ਜਮਾਤ ਦੀ ਪੰਜਾਬੀ ਦੀ ਪੁਸਤਕ ਸਾਹਿਤਮਾਲਾ ਵਿੱਚ ਇਹ ਸਰੀਰ ਮੇਰਿਆ ਸਿਰਲੇਖ ਅਧੀਨ ਦਰਜ ਹੈ। ਇਸ ਵਿੱਚ ਗੁਰੂ ਸਾਹਿਬ ਜੀ ਲਿਖਦੇ ਇਸ ਵਿੱਚ ਕਹਿੰਦੇ ਗੁਰੂ ਸਾਹਿਬ ਜੀ ਲਿਖਦੇ ਨੇ ਕਿ ਮਨੁੱਖ ਜਨਮ ਲੈਂਦਿਆਂ ਹੀ ਮੋਹ ਮਾਇਆ ਚੱਕਰ ਵਿੱਚ ਫਸ ਜਾਂਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਪਰਮਾਤਮਾ ਉਸ 'ਤੇ ਮਿਹਰ ਕਰਦਾ, ਉਸ ਦੇ ਦੁੱਖ ਦੀ ਨਿਵਰਤੀ ਹੁੰਦੀ ਹੈ ਅਤੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਵਿਆਖਿਆ, ਗੁਰੂ ਜੀ ਫਰਮਾਉਂਦੇ ਹਨ, ਹੇ ਮੇਰੇ ਸਰੀਰ, ਇਸ ਸੰਸਾਰ ਵਿੱਚ ਜਨਮ ਲੈ ਕੇ ਤੂੰ ਕਿਹੜੇ ਫਜ਼ੂਲ ਕੰਮ ਕਰਨ ਲੱਗ ਪਿਆ? ਜਦੋਂ ਤੂੰ ਇਸ ਸੰਸਾਰ ਵਿੱਚ ਜਨਮ ਲਿਆ, ਤੂੰ ਵਿਅਰਥ ਦੇ ਕੰਮ ਕਰਨ ਵਿੱਚ ਭਟਕ ਰਿਹਾ ਹੈ। ਤੇਰੇ ਕਰਨ ਯੋਗ ਉੱਤਮ ਕੰਮ ਸੀ ਕਿ ਪਰਮਾਤਮਾ ਨੂੰ ਹਿਰਦੇ ਵਿੱਚ ਵਸਾਉਂਦਾ, ਜਿਸ ਨੇ ਤੇਰੇ ਸਰੀਰ ਦੀ ਰਚਨਾ ਕੀਤੀ, ਪਰ ਤੂੰ ਇਹ ਕੰਮ ਨਹੀਂ ਕੀਤਾ ਅਤੇ ਤੂੰ ਪਰਮਾਤਮਾ ਪ੍ਰਭੂ ਨੂੰ ਭੁੱਲ ਗਿਆ। ਜਿਨ੍ਹਾਂ ਮਨੁੱਖਾਂ 'ਤੇ ਪ੍ਰਭੂ ਦੀ ਕਿਰਪਾ ਹੋਈ ਹੈ, ਉਹਨਾਂ ਦੇ ਪੁਰਬਲੇ ਕਰਮਾਂ ਕਰਕੇ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਗਿਆ। ਠੀਕ ਹੈ ਜੀ। ਜਿਹੜਾ ਮਨੁੱਖਾਂ ਨੇ ਆਪਣਾ ਮਨ ਸਤਿਗੁਰ ਨਾਲ ਜੋੜ ਲਿਆ, ਉਹਨਾਂ ਦਾ ਸਰੀਰ ਸਫਲ ਹੁੰਦਾ ਹੈ। ਇਹ ਕੀ ਆ? ਕਾਵਿ ਸਹਿਤ ਵਿਆਖਿਆ ਹੈ। ਨੈਕਸਟ ਜਿਹੜਾ ਦੂਸਰਾ ਹੈ, ਦੋਵਾਂ 'ਚ ਕੋਈ ਇੱਕ ਕਰਨਾ ਨਾ, ਅੱਗੇ ਉਹਦਾ ਕੇਂਦਰ, ਸੋਰੀ, ਇਹਦਾ ਹੀ ਅੱਗੇ ਕੇਂਦਰੀ ਭਾਵ। ਪਹਿਲੇ ਪ੍ਰਸੰਗ ਦਾ ਵਿਆਖਿਆ ਪਹਿਲਾਂ ਹੀ ਦੱਸਿਆ, ਠੀਕ ਹੈ, ਪ੍ਰਸੰਗ ਕਿੱਥੋਂ ਲਿਆ ਗਿਆ, ਫਿਰ ਵਿਆਖਿਆ ਕੀਤੀ, ਹੁਣ ਇਹਦਾ ਕੇਂਦਰੀ ਭਾਵ, ਠੀਕ ਹੈ। ਦੋਵਾਂ 'ਚ ਕੋਈ ਇੱਕ ਇੱਕ ਕਰਨਾ ਨਾ, ਦੋਵਾਂ 'ਚ ਕੋਈ ਇੱਕ ਕਰਨਾ। ਦੇਖੋ ਜੀ, ਕਵਿਤਾ ਦਾ ਕੇਂਦਰੀ ਭਾਵ ਲਿਖੋ। ਗਗਨ ਮੇ ਥਾਲ, ਜ਼ਮੀਨ ਦਾ ਬਟਵਾਰਾ, ਵਾਰਿਸ ਸ਼ਾਹ ਦੀ। ਇਹਦੇ ਚਾਰ ਨੰਬਰ ਆਉਣਗੇ ਜੀ, ਚਾਰ ਮਾਰਕਸ ਦਾ ਆਏਗਾ, ਚਾਲੀ ਸ਼ਬਦਾਂ ਵਿੱਚ ਲਿਖਣਾ ਹੈ ਕੇਂਦਰੀ ਭਾਵ, ਠੀਕ ਹੈ। ਸਾਰੀ ਕੁਦਰਤ ਹਰ ਸਮੇਂ ਸਰਗੁਣ ਅਤੇ ਨਿਰਗੁਣ ਸਰੂਪ ਵਾਲੇ ਪ੍ਰਭੂ ਦੀ ਆਰਤੀ ਉਤਾਰਨ ਦੇ ਆਹਾਰ ਵਿੱਚ ਲੱਗੀ ਹੋਈ ਹੈ। ਇਹ ਕੀ ਹੈ? ਗਗਨ ਮੇ ਥਾਲ ਜਿਹੜੀ ਗਗਨ ਮੇ ਥਾਲ ਜਿਹੜੀ ਗੁਰੂ ਜੀ ਦੀ ਬਾਣੀ ਹੈ, ਜਿਹੜੀ ਸਾਡੀ ਬੁੱਕ ਵਿੱਚ ਦਰਜ ਹੈ, ਪੰਜਾਬੀ ਪਾਠ ਪੁਸਤਕ 'ਚ ਦਸਵੀਂ ਕਲਾਸ ਦੀ, ਉਸਦਾ ਜਿਹੜਾ ਕੇਂਦਰੀ ਭਾਵ ਹੈ ਅਤੇ ਮੇਰੀ ਬਹੁਤ ਹੀ ਜ਼ਿਆਦਾ ਮਨਪਸੰਦ ਹੈ, ਮੈਨੂੰ ਬਹੁਤ ਪਸੰਦ ਹੈ ਇਹ ਕਵਿਤਾ। ਲਾਈਨਾਂ ਤੁਕਾਂ ਬਹੁਤ ਪਸੰਦ ਨੇ ਗੁਰੂ ਜੀ ਦੀਆਂ ਅਤੇ ਇਸ ਨੂੰ ਤੁਸੀਂ ਪੜ੍ਹ ਲੈਣਾ ਕਿ ਜਿਹੜੀ ਸਾਰੀ ਕੁਦਰਤ ਹੈ ਉਹ ਕਿਹਦੀ ਆਰਤੀ ਉਤਾਰਨ ਲੱਗੀ ਹੈ? ਪ੍ਰਭੂ ਦੀ ਆਰਤੀ ਉਤਾਰਨ ਲੱਗੀ ਹੈ, ਠੀਕ ਹੈ। ਇਹ ਮੋਸਟ ਇੰਪੋਰਟੈਂਟ ਹੈ, ਬਾਰ ਬਾਰ ਪੇਪਰ 'ਚ ਰਿਪੀਟ ਹੁੰਦਾ ਹੈ, ਠੀਕ ਹੈ ਜੀ। ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ ਵੀ ਮੈਂ ਹੱਲ ਕਰਕੇ ਦਿਖਾਤੀ ਹੈ ਇੱਕ, ਅਤੇ ਇਹ ਵੀ ਦਿਖਾਤਾ ਹੈ। ਹੁਣ ਨੈਕਸਟ ਹੈਗਾ ਵਾਰਤਕ ਰਚਨਾ ਦਾ ਸਾਰ, ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਪੰਜ ਹੈ, ਪੰਜ ਨੰਬਰਾਂ ਦਾ ਆਏਗਾ, ਰਬਾਬ ਮੰਗਾਉਣ ਦਾ ਬਿਰਤਾਂਤ, ਠੀਕ ਹੈ, ਗਿਆਨੀ ਦੱਤ ਸਿੰਘ ਦੁਆਰਾ ਲਿਖਿਆ। ਇਸ ਦੋਵਾਂ 'ਚ ਕੋਈ ਇੱਕ ਕਰਨਾ ਨਾ, ਇੱਕ ਮੈਂ ਦਿਖਾ ਰਹੀ ਹਾਂ, ਸਕਰੀਨਸ਼ੋਟ ਲੈ ਲਓ।
ਤੇ ਗੁਰੂ ਨਾਨਕ ਦੇਵ ਜੀ ਦੇ ਬੇਦੀ ਖੱਤਰੀ ਜਾਤ ਨਾਲ ਸੰਬੰਧ ਹੈ ਸੰਬੰਧਿਤ ਅਤੇ ਭਲਿਆਂ ਦੇ ਪੁੱਤ ਪੋਤੇ ਖਾਣਾ ਪੀਣਾ ਅਤੇ ਪਹਿਨਾਵਾ ਭੁੱਲ ਕੇ ਜੰਗਲ ਵਿੱਚ ਬੈਠ ਕੇ ਮਰਦਾਨੇ ਡੂਮ ਨੂੰ ਸਾਥੀ ਬਣਾ ਲਿਆ ਅਤੇ ਹਿੰਦੂ ਮੁਸਲਮਾਨਾਂ ਤੋਂ ਵੱਖਰੀ ਚਾਲ ਚੱਲ ਕੇ ਕਰਤਾਰ ਦੇ ਗੁਣ ਗਾਉਂਦਿਆਂ ਦੇਖ ਕੇ ਲੋਕ ਕੁਰਾਹਿਆਂ ਕਹਿਣ ਲੱਗ ਪਏ। ਠੀਕ ਹੈ ਜੀ। ਦੂਜੇ ਪਾਸੇ ਅਕਾਲ ਪੁਰਖ ਦੀ ਮਹਿਮਾ ਵਿੱਚ ਨਿੱਤ ਨਵਾਂ ਸ਼ਬਦ ਗਾਉਣ ਵਾਲੇ ਗੁਰੂ ਜੀ ਨੇ ਮਰਦਾਨੇ ਨੂੰ ਬੀਬੀ ਨਾਨਕੀ ਤੋਂ ਪੈਸੇ ਲੈ ਕੇ ਵਧੀਆ ਕੀ ਕਹਿਣ ਲਈ ਰਬਾਬ ਲਿਆਉਣ ਲਈ ਕਿਹਾ। ਕੀ ਉਹ ਰਬਾਬ ਵਜਾ ਕੇ ਜਿਹੜੇ ਆ ਕੀ ਕਰਦੇ ਸੀਗੇ? ਭਗਵਾਨ ਦਾ ਭਜਨ ਕਰਦੇ ਸੀ, ਪਰਮਾਤਮਾ ਦਾ ਭਜਨ ਕਰਦੇ ਸੀ, ਗੁਣਗਾਨ ਕਰਦੇ ਸੀ। ਅਤੇ ਮੋਸਟ ਇੰਪੋਰਟੈਂਟ ਹੈ, ਇਸ ਦਾ ਸਕਰੀਨਸ਼ੋਟ ਲੈ ਲਓ, ਲਿਖ ਕੇ ਰੱਖ ਲਓ ਜਾਂ ਆਪਣੀ ਕਾਪੀ ਤੋਂ ਯਾਦ ਕਰ ਲਓ। ਨੈਕਸਟ ਹੈ ਜੀ, ਛੇਵੇਂ ਨੰਬਰ 'ਤੇ ਤੁਹਾਨੂੰ ਆਏਗਾ ਕੋਈ ਦੋ ਪ੍ਰਸ਼ਨਾਂ ਦੇ ਉੱਤਰ ਲਿਖੋ। ਚਾਰ ਨੰਬਰ ਦੇ ਹੋਣਗੇ, ਪ੍ਰਸਿੱਧ ਲੇਖਕ ਔਕਸਰ ਵਾਈਲਡ ਦੇ ਅਰਦਾਸ ਬਾਰੇ ਕੀ ਵਿਚਾਰ ਹਨ? ਵੱਡਿਆਂ ਨੂੰ ਬੱਚਿਆਂ ਦੀ ਬੋਲੀ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਕਿਉਂ? ਮਰਦਾਨੇ ਨੇ ਨਗਰ ਵਿੱਚ ਉਸ ਨਾਲ ਜੋ ਬੀਤੀ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਸੁਣਾਈ ਤਾਂ ਗੁਰੂ ਜੀ ਨੇ ਅੱਗਿਓਂ ਕੀ ਕਹਾ ਕਿਹਾ? ਤੁਰਨ ਨਾਲ ਸਾਨੂੰ ਕਿਹੜੇ ਕਿਹੜੇ ਨੈਤਿਕ ਅਤੇ ਸਦਾਚਾਰ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ? ਠੀਕ ਹੈ ਜੀ, ਇਹਦੇ ਆਨਸਰ ਮੈਂ ਦੇਖੋ ਜੀ ਦਿਖਾ ਰਹੀ ਹਾਂ ਤੁਹਾਨੂੰ। ਠੀਕ ਹੈ, ਮਰਦਾਨੇ ਨਗਰ ਵਿੱਚ ਉਸ ਨਾਲ ਜੋ ਬੀਤੀ ਗੁਰੂ ਨਾਨਕ ਦੇਵ ਜੀ ਨੂੰ ਸੁਣਾਈ ਤਾਂ ਉਹਨਾਂ ਨੇ ਅੱਗੇ ਕੀ ਕਿਹਾ? ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਉਹ ਲੋਕਾਂ ਤੋਂ ਨਾ ਡਰੇ, ਲੋਕਾਂ ਦਾ ਕੰਮ ਝੱਖ ਮਾਰਨਾ ਹੈ। ਉਹ ਉਹਨਾਂ ਲੋਕਾਂ ਤੋਂ ਬੇਪਰਵਾਹ ਰਹੇ ਅਤੇ ਸੰਸਾਰ ਦਾ ਨਾ ਬਣੇ, ਕਿਉਂਕਿ ਉਸਨੂੰ ਕਰਤਾਰ ਦਾ ਬਣਾਇਆ ਹੈ। ਪਰਮੇਸ਼ਵਰ ਦੇ ਪਿਆਰਿਆਂ ਦਾ ਲੋਕਾਂ ਦੇ ਝੱਖ ਮਾਰਨ ਨਾਲ ਕੁਛ ਨਹੀਂ ਵਿਗੜਦਾ। ਕੁੱਤੇ ਆਪੇ ਭੌਂਕ ਭੌਂਕ ਕੇ ਚੁੱਪ ਕਰ ਜਾਂਦੇ ਨੇ, ਕਿਉਂਕਿ ਕੋਈ ਚਾਰਾਂ 'ਚੋਂ ਦੋ ਕਰਨੇ ਨੇ, ਇਸ ਲਈ ਮੈਂ ਤੁਹਾਨੂੰ ਦਿਖਾਤੇ ਨੇ। ਚੰਗੀ ਤਰ੍ਹਾਂ ਯਾਦ ਕਰ ਲੈਣੇ ਤੁਸੀਂ, ਸਕਰੀਨਸ਼ੋਟ ਲੈ ਲਓ ਜਾਂ ਕਾਪੀ 'ਤੇ ਲਿਖ ਕੇ ਰੱਖ ਲਓ ਜੇ ਤੁਹਾਡੇ ਕੋਲ ਹੈ ਨੇ, ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲਓ, ਨਿਸ਼ਾਨੀ ਲਗਾ ਲਓ ਆਪਣੀ ਬੁੱਕ 'ਤੇ ਜਾਂ ਫਿਰ ਕਾਪੀ 'ਤੇ। ਠੀਕ ਹੈ ਜੀ। ਪੈਦਲ ਤੁਰਨ ਨਾਲ ਮਨੁੱਖੀ ਸਰੀਰ ਨੂੰ ਕੀ ਲਾਭ ਹੁੰਦਾ ਹੈ? ਤੁਰਨ ਨਾਲ ਸਾਨੂੰ ਕਿਹੜੇ ਕਿਹੜੇ ਨੈਤਿਕ ਅਤੇ ਸਦਾਚਾਰਿਕ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ? ਦੋ ਕਰਨੇ ਨੇ, ਇਸ ਲਈ ਮੈਂ ਤੁਹਾਨੂੰ ਦੋ ਦਿਖਾਤੇ ਆ। ਤਰ ਤੁਰਨ ਨਾਲ ਮਨੁੱਖ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ। ਤੁਰਨ ਨਾਲ ਵਿਅਕਤੀ ਦਾ ਸਰੀਰ ਤੰਦਰੁਸਤ ਰਹਿੰਦਾ, ਉਸ ਵਿੱਚ ਸਵੈ ਵਿਸ਼ਵਾਸ, ਸਬਰ, ਸੰਤੋਖ, ਸਾਹਸ, ਧੀਰਜ ਧੀਰਜ ਅਤੇ ਸਿਦਕ ਉਪਜਦਾ ਹੈ। ਠੀਕ ਹੈ, ਦੋ ਦਿਖਾਤੇ ਤੁਹਾਨੂੰ, ਪਿਛਲਾ ਇੱਕ, ਇੱਕ ਹੋਣ ਵਾਲਾ। ਚਲੋ ਜੀ, ਹੁਣ ਨੈਕਸਟ ਕਰਦੇ ਹਾਂ। ਕਿਸੇ ਇੱਕ ਕਹਾਣੀ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਪੰਜ ਨੰਬਰ ਦਾ ਇਹ ਆਵੇਗਾ ਤੁਹਾਨੂੰ। ਠੀਕ ਹੈ, ਇਹ ਮੈਂ ਦੋ ਦਿਖਾਤੇ ਆ, ਤਾਂ ਦੋ ਰਹਿ ਗਏ ਹੈ। ਠੀਕ ਹੈ, ਮੈਂ ਲਾਸਟ ਵਾਲੇ ਦੋ ਤੁਹਾਨੂੰ ਦਿਖਾਤੇ ਆ, ਈੜੀ ਅਤੇ ਸੱਸਾ, ਅਤੇ ਬਾਕੀ ਵੀ ਤੁਸੀਂ ਲੱਭ ਲੈਣੇ, ਨਿਸ਼ਾਨੀਆਂ ਲਗਾ ਲੈਣੀਆਂ। ਮੋਸਟ ਇੰਪੋਰਟੈਂਟ ਨੇ, ਚਾਰਾਂ 'ਚੋਂ ਕੋਈ ਦੋ ਕਰਨੇ, ਪਹਿਲੇ ਦੋ ਕਰ ਲਓ ਜਾਂ ਲਾਸਟ ਵਾਲੇ ਦੋ ਕਰ ਲਓ। ਮੈਂ ਤੁਹਾਨੂੰ ਲਾਸਟ ਵਾਲੇ ਦੋ ਦਿਖਾ ਦਿੱਤੇ ਨੇ, ਪੜ੍ਹ ਕੇ ਵੀ ਸੁਣਾ ਦਿੱਤੇ ਨੇ। ਸੱਤਵੇਂ ਨੰਬਰ 'ਤੇ ਤੁਹਾਨੂੰ ਆਏਗਾ, ਕਿਸੇ ਇੱਕ ਕਹਾਣੀ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਪੰਜ ਨੰਬਰ ਦਾ ਇਹ ਆਏਗਾ, ਧਰਤੀ ਹੇਠਲਾ ਬਲਦ ਕੁਲਫੀ।
ਕਿਹਦੀ? ਸੁਜਾਨ ਸਿੰਘ ਦੀ ਲਿਖੀ ਹੋਈ ਹੈ ਇਹ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਾਰ। ਕੁਲਫੀ ਕਹਾਣੀ ਵਿੱਚ ਸੁਜਾਨ ਸਿੰਘ ਨੇ ਘੱਟ ਤਨਖਾਹ ਲੈਣ ਵਾਲੇ ਮੁਲਾਜ਼ਮ ਦੀ ਜਿਹੜੀ ਜਿਹੜੇ ਘੱਟ ਤਨਖਾਹ ਲੈਂਦੇ ਮੁਲਾਜ਼ਮ, ਉਹਨਾਂ ਦੀ ਜਿਹੜੀ ਆਰਥਿਕ ਹਾਲਤ ਨੂੰ ਬਿਆਨ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਪਰਿਵਾਰਿਕ ਦੀਆਂ ਜ਼ਰੂਰੀ ਲੋੜਾਂ ਅਤੇ ਖੁਆਇਸ਼ਾਂ ਨੂੰ ਦਬਾ ਕੇ ਰੱਖਦਾ ਹੈ। ਠੀਕ ਹੈ, ਕਿਸੇ ਕਰੈਕਟਰ ਦੇ ਥਰੂ ਉਹਨਾਂ ਨੇ ਦੱਸਿਆ ਕਿ ਕਿੱਦਾਂ ਕੋਈ ਜਿਹੜਾ ਮੁਲਾਜ਼ਮ ਘੱਟ ਤਨਖਾਹ ਲੈਂਦਾ, ਆਪਣੇ ਕਿੱਦਾਂ ਖੁਆਇਸ਼ਾਂ ਨੂੰ ਦਬਾ ਕੇ ਰੱਖਦਾ ਹੈ। ਜੂਨ ਮਹੀਨੇ ਦੀ ਦੁਪਹਿਰ ਨੂੰ ਕਹਾਣੀਕਾਰ ਸੁੱਤਾ ਪਿਆ ਸੀ। ਗਲੀ ਵਿੱਚੋਂ ਵਾਰੀ-ਵਾਰੀ ਕੁਲਫੀ ਅਤੇ ਮੁਰਮੁਰਾ ਵੇਚਣ ਵਾਲੇ ਦੀ ਆਵਾਜ਼ ਸੁਣਾਈ ਦਿੱਤੀ। ਉਸਦਾ ਛੋਟਾ ਕਾਕਾ ਉਸਨੂੰ ਜਗਾ ਕੇ ਟਕਾ ਮੰਗਣ ਲੱਗਾ, ਪਰ ਮਹੀਨੇ ਦੀ ਛੱਬੀ ਤਰੀਕ ਹੋਣ ਕਰਕੇ ਜੇਬ ਖਾਲੀ ਸੀ, ਕਿਉਂਕਿ ਲੇਖਕ ਦੀ ਤਨਖਾਹ ਜਿਹੜੀ ਘੱਟ ਸੀ, ਉਹ ਪੰਦਰਾਂ ਦਿਨਾਂ 'ਚ ਹੀ ਖਰਚ ਹੋ ਜਾਂਦੀ ਸੀ। ਕਹਾਣੀਕਾਰ ਨੇ ਸ਼ਾਮੀ ਬਾਜ਼ਾਰੋਂ ਕੁਛ ਕੁਲਫੀ ਕੁਲਫੀ ਖਵਾਉਣ ਦਾ ਇਕਰਾਰ ਕਰਕੇ ਇੱਕ ਵਾਰ ਤਾਂ ਕਾਕੇ ਤੋਂ ਪਿੱਛਾ ਛੁਡਾਇਆ ਅਤੇ ਆਪ ਘਰੋਂ ਬਾਹਰ ਚਲਾ ਗਿਆ। ਸ਼ਾਮ ਨੂੰ ਜਦੋਂ ਘਰ ਪਰਤਿਆ ਤਾਂ ਕਾਕੇ ਨੇ ਕੁਲਫੀ ਦੀ ਮੰਗ ਕੀਤੀ, ਪਰ ਕਹਾਣੀਕਾਰ ਨੇ ਦਬਕਾ ਮਾਰ ਕੇ ਅਗਲੇ ਦਿਨ ਦਾ ਇੰਤਜ਼ਾਰ ਕਰਕੇ ਉਸਨੂੰ ਫਿਰ ਤੋਂ ਚੁੱਪ ਕਰਵਾਇਆ।
ਠੀਕ ਹੈ ਜੀ, ਆਰਥਿਕ ਹਾਲਤ ਨਾਲ ਰਿਲੇਟਡ ਇੱਕ ਕਹਾਣੀ ਹੈ। ਠੀਕ ਹੈ ਜੀ, ਬਹੁਤ ਵਧੀਆ ਕਹਾਣੀ ਹੈ। ਅਤੇ ਇਸ ਨੂੰ ਤੁਸੀਂ ਸਕਰੀਨਸ਼ੋਟ ਲੈ ਲਓ, ਚੰਗੀ ਤਰ੍ਹਾਂ ਯਾਦ ਕਰ ਲਿਓ ਜੀ। ਠੀਕ ਹੈ ਜੀ। ਅਗਲੇ ਦਿਨ ਇੱਕ ਸਾਥੀ ਤੋਂ ਤਿੰਨ ਰੁਪਏ ਉਧਾਰ ਲਏ, ਪਰ ਉਹ ਘਰ ਦੀਆਂ ਲੋੜਾਂ ਖਾਤਰ ਉਸਦੀ ਪਤਨੀ ਨੇ ਲੈ ਲਏ। ਕਾਕਾ ਦੁਪਹਿਰ ਦੀ ਨੀਂਦ ਲੈ ਰਿਹਾ ਸੀ। ਕੁਲਫੀ ਮੰਗੀ। ਕਹਾਣੀਕਾਰ ਨੇ ਫਿਰ ਸ਼ਾਮ ਦਾ ਇਕਰਾਰ ਕੀਤਾ ਅਤੇ ਜਾਣ ਬੁੱਝ ਕੇ ਕੀ ਕਹਿੰਦੇ ਘਰ ਲੇਟ ਆਇਆ। ਕਾਕਾ ਸੌ ਚੁੱਕਾ ਸੀ। ਉਹ ਰਾਤ ਉਹ ਕੁਲਫੀ ਕੁਲਫੀ ਬੁੜਬੁੜਾਉਣ ਲੱਗਾ। ਸਵੇਰੇ ਉੱਠ ਕੇ ਉਸਨੇ ਕੁਲਫੀ ਨਾ ਮੰਗੀ, ਪਰ ਦੁਪਹਿਰੋਂ ਜਦੋਂ ਬਾਹਰ ਕੁਲਫੀ ਵਾਲੇ ਦੀ ਆਵਾਜ਼ ਆਈ ਤਾਂ ਉਹ ਖੇਡ ਛੱਡ ਕੇ ਉੱਧਰ ਚੱਲ ਗਿਆ ਚਲਾ ਗਿਆ। ਕਹਾਣੀਕਾਰ ਦੱਬੇ ਪੈਰੀਂ ਉਸ ਮਗਰ ਗਿਆ। ਜਦੋਂ ਕੁਲਫੀ ਵਾਲਾ ਸ਼ਾਹਾਂ ਦੇ ਮੁੰਡੇ ਨੂੰ ਕੁਲਫੀ ਦੇ ਰਿਹਾ ਸੀ ਤਾਂ ਕਾਕਾ ਉਸਨੂੰ ਧੁੱਸ ਦੇ ਕੇ ਪੈ ਗਿਆ। ਸ਼ਾਹਾਂ ਦਾ ਮੁੰਡਾ ਨਾਲੀ ਵਿੱਚ ਜਾ ਡਿੱਗਿਆ ਅਤੇ ਕੁਲਫੀ ਖਿੱਲਰ ਗਈ। ਜਦੋਂ ਉਹ ਉੱਠਿਆ ਤਾਂ ਕਾਕੇ ਨੇ ਫਿਰ ਢੁੱਡ ਮਾਰੀ ਅਤੇ ਉਹ ਮੁੜ ਡਿੱਗ ਪਿਆ। ਜਦੋਂ ਸ਼ਾਹਣੀ ਉਲਾਂਭਾ ਦੇਣ ਆਈ ਤਾਂ ਕਾਕੇ ਦੀ ਮਾਂ ਕਾਕੇ 'ਤੇ ਚਪੇੜ ਮਾਰਨ ਲੱਗੀ। ਠੀਕ ਆ, ਪਰ ਕਹਾਣੀਕਾਰ ਨੇ ਰੋਕ ਲਿਆ। ਠੀਕ ਹੈ ਜੀ, ਇਸ ਤਰ੍ਹਾਂ ਕੁਲਫੀ ਨਾਲ ਰਿਲੇਟਡ ਕਹਾਣੀ ਆ। ਮੇਨਲੀ ਇਹ 'ਚ ਇਹ ਦੱਸਿਆ ਕਿ ਕਿੱਦਾਂ ਜਿਹੜੇ ਆਰਥਿਕ ਤੌਰ 'ਤੇ ਜਿਹੜੇ ਘੱਟ ਤਨਖਾਹ ਲੈਂਦੇ ਆ, ਉਹ ਕਿੱਦਾਂ ਮਤਲਬ ਕਿ ਆਪਣਾ ਟਾਈਮ, ਕਿੱਦਾਂ ਦੀ ਉਹਨਾਂ ਦੀ ਮਾਨਸਿਕ ਅਤੇ ਆਰਥਿਕ ਸਥਿਤੀ ਹੁੰਦੀ ਹੈ। ਠੀਕ ਹੈ ਜੀ। ਨੈਕਸਟ ਹੈ, ਇੱਕ ਕਹਾਣੀ ਦਾ ਸਾਰ ਲਿਖਣਾ ਸੀ, ਮੈਂ ਤੁਹਾਨੂੰ ਕੁਲਫੀ ਦਾ ਦਿਖਾਤਾ। ਜੇ ਤੁਸੀਂ ਧਰਤੀ ਹੇਠਲਾ ਬਲਦ ਦਾ ਯਾਦ ਕਰਨਾ ਚਾਹੁੰਦੇ ਤਾਂ ਉਹ ਵੀ ਯਾਦ ਕਰ ਸਕਦੇ ਹੋ। ਨੈਕਸਟ ਅੱਗੇ ਕੁਐਸਚਨ ਆਨਸਰ ਹੈ ਜੀ। ਲੇਖਕ ਆਪਣੇ ਪਿਤਾ ਦੇ ਸਮੇਂ ਦੀ ਤੁਲਨਾ ਆਪਣੇ ਸਮੇਂ ਨਾਲ ਕਿਉਂ ਕਰਦਾ ਹੈ? ਲੇਖਕ ਆਪਣੇ ਪਿਤਾ ਦੀ ਤੁਲਨਾ ਸਮੇਂ ਨਾਲ ਇਹ ਦੱਸਣ ਲਈ ਕਰਦਾ ਹੈ ਕਿ ਪਹਿਲੇ ਵਿਸ਼ਵ ਯੁੱਧ ਤੋਂ ਮਗਰੋਂ ਕਿਸ ਤਰ੍ਹਾਂ ਨਾਲ ਤੇਜ਼ੀ ਨਾਲ ਮਹਿੰਗਾਈ ਵਧੇ ਵਧੀ, ਪੜ੍ਹੇ ਲਿਖੇ ਲੋਕਾਂ ਦੀ ਤਨਖਾਹ ਪਹਿਲਾਂ ਦੇ ਘੱਟ ਪੜ੍ਹੇ ਲੋਕਾਂ ਦੀ ਤਨਖਾਹ ਨਾਲੋਂ ਘੱਟ ਹੈ, ਲੋਕਾਂ ਦਾ ਗੁਜ਼ਾਰਾ ਜਿਹੜਾ ਕਰਨਾ ਹੈ ਮੁਸ਼ਕਿਲ ਹੋ ਗਿਆ ਹੈ ਅਤੇ ਉਹ ਸਮਝਦਾ ਹੈ ਕਿ ਦੇਸ਼ ਦੀ ਆਰਥਿਕਤਾ ਉੱਤੇ ਧਨ ਕੁਬੇਰਾਂ ਦਾ ਕਬਜ਼ਾ ਹੋ ਗਿਆ ਹੈ।
ਠੀਕ ਹੈ ਜੀ। ਨੈਕਸਟ ਹੈ, ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਬੱਚਿਆਂ ਦਾ ਆਪਣੇ ਮਾਪਿਆਂ ਪ੍ਰਤੀ ਵਤੀਰਾ ਕਿਹੋ ਜਿਹਾ ਹੈ? ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਬੱਚੇ ਆਪਣੇ ਮਾਪਿਆਂ ਦੇ ਕਹਿਣ ਵਿੱਚ ਨਹੀਂ ਹਨ। ਉਹ ਆਪਣੀ ਮਰਜ਼ੀ ਨਾਲ ਦੋਸਤਾਂ ਮਿੱਤਰਾਂ ਨਾਲ ਘੁੰਮਦੇ, ਪ੍ਰੋਗਰਾਮ ਬਣਾਉਂਦੇ ਹਨ, ਪਰ ਆਪਣੇ ਮਾਤਾ ਪਿਤਾ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਮਾਪਿਆਂ ਨਾਲ ਮੰਦਰ ਜਾਂ ਗੁਰਦੁਆਰੇ ਜਾਣਾ ਵੀ ਪਸੰਦ ਨਹੀਂ ਹੈ। ਠੀਕ ਹੈ ਜੀ। ਇਹ ਤੁਹਾਨੂੰ ਮੈਂ ਸਾਰੇ ਕੁਐਸਚਨ ਦਿਖਾਤੇ ਆ, ਵੈਸੇ ਤੁਸੀਂ ਸਕਰੀਨਸ਼ਾਟ ਲੈ ਲਓ। ਠੀਕ ਹੈ ਜੀ। ਕੋਈ ਦੋ ਕਰਨੇ ਸੀ, ਇਸ ਮੈਂ ਤੁਹਾਨੂੰ ਦੋ ਦਿਖਾਤੇ ਆ, ਚਾਰ ਹੈ, ਚਾਰਾਂ ਨੂੰ ਤੁਸੀਂ ਸਕਰੀਨਸ਼ਾਟ ਲੈ ਲਓ, ਟਿਕ ਲਗਾ ਲਓ, ਯਾਦ ਕਰ ਲਓ। ਕਿਸੇ ਇੱਕ ਦਾ ਪਾਤਰ ਦਾ ਚਿੱਤਰ ਚਿੱਤਰਨ। ਇਸ ਵਿੱਚ ਕੀ ਆ? ਨਾਇਕ ਇਕਾਂਗੀ ਹੈ, ਪੁੱਤਰ ਉਹਦਾ ਕੋਈ ਕਰੈਕਟਰ ਹੈ। ਠੀਕ ਹੈ ਜੀ। ਪੁੱਤਰ ਦਾ ਚਿੱਤਰ ਚਿੱਤਰਨ ਲਿਖਣਾ ਹੈ, ਪਾਤਰ ਚਿੱਤਰਨ ਮਤਲਬ ਕਰੈਕਟਰ ਸਕੈਚ ਲਿਖਣਾ ਹੈ ਉਹਦਾ। ਇਕਾਂਗੀ ਹੈਗੀ ਆ, ਗੁਰਸ਼ਰਨ ਸਿੰਘ ਨੇ ਲਿਖੀ ਹੈ। ਜਾਣ ਪਛਾਣ ਜੀ, ਬਹੁਤ ਹੀ ਸੌਖਾ ਹੈ ਜੀ, ਮੋਸਟ ਇੰਪੋਰਟੈਂਟ ਹੈ। ਅਤੇ ਜਾਣ ਪਛਾਣ ਲਿਖਣੀ ਹੈ। ਕਿਹੜੀ ਇਕਾਂਗੀ ਦਾ ਪਾਤਰ ਹੈ ਉਹ ਜੀ? ਪੁੱਤਰ ਨਾਇਕ ਇਕਾਂਗੀ ਦਾ ਪਾਤਰ ਹੈ। ਉਸਦਾ ਨਾਂ ਸੁਖਦੇਵ ਸਿੰਘ ਹੈ। ਉਸਨੇ ਮੈਟ੍ਰਿਕ ਜ਼ਿਲ੍ਹੇ ਵਿੱਚੋਂ ਬੀ ਏ ਕਾਲਜ ਅਤੇ ਐਮ ਏ ਜਮਾਤ ਵਿੱਚ ਪਹਿਲੇ ਦਰਜੇ ਨਾਲ ਪਾਸ ਕੀਤੀ ਹੈ। ਠੀਕ ਹੈ ਜੀ। ਠੀਕ ਹੈ। ਨਵੀਂ ਪੀੜ੍ਹੀ ਦਾ ਪ੍ਰਤੀਨਿਧ। ਇਕਾਂਗੀ ਵਿੱਚ ਪੁੱਤਰ ਨਵੀਂ ਪੀੜ੍ਹੀ ਪੀੜ੍ਹੀ ਦਾ ਪ੍ਰਤੀਨਿਧ ਹੈ। ਰਿਸ਼ਵਤ ਵਿਰੋਧੀ ਅਤੇ ਨਵੇਂ ਵਿਚਾਰਾਂ ਦਾ ਧਾਰਨੀ ਹੋਣ ਕਰਕੇ ਉਸਦੀ ਪੁਰਾਣੀ ਪੀੜ੍ਹੀ ਨਾਲ ਜਿਹੜੀ ਨਹੀਂ ਬਣਦੀ। ਜਿਊਣ ਦੇ ਸੰਘਰਸ਼ ਵਿੱਚ ਫਸਿਆ ਹੋਇਆ ਹੈ, ਦਲੀਲ ਨਾਲ ਗੱਲ ਕਰਨ ਵਾਲਾ ਹੈ, ਹਾਜ਼ਰ ਜਵਾਬ ਹੈ, ਭ੍ਰਿਸ਼ਟਾਚਾਰ ਵਿਰੋਧੀ ਹੈ। ਠੀਕ ਹੈ। ਹਕੀਕਤ ਦੀ ਪਛਾਣ ਕਰਨ ਵਾਲਾ ਹੈ, ਦਲੇਰ, ਸੱਚਾ ਅਤੇ ਖਰੀ ਖਰੀ ਕਹਿਣ ਵਾਲਾ ਹੈ, ਬਹੁਤ ਹੀ ਦਲੇਰ ਨੌਜਵਾਨ ਹੈ, ਉਹ ਸੱਚ ਬੋਲਣ ਵਾਲਾ ਹੈ, ਪੁਰਾਣੀ ਪੀੜ੍ਹੀ ਦੀ ਬੁਜ਼ਦਿਲੀ ਤੋਂ ਨਾਰਾਜ਼ ਹੈ, ਕ੍ਰਾਂਤੀਕਾਰੀ ਵਿਚਾਰਾਂ ਵਾਲਾ ਹੈ, ਸੁਹਿਰਦ ਹੈ, ਪਿਆਰ ਨਾਲ ਪਿਤਾ ਨਾਲ ਪਿਆਰ ਰੱਖਣ ਵਾਲਾ ਹੈ, ਆਸ਼ਾਵਾਦੀ ਹੈ। ਲੈਂਥੀ ਹੈ ਥੋੜ੍ਹਾ, ਬਟ ਬਹੁਤ ਹੀ ਸੌਖਾ ਹੈ, ਤੁਸੀਂ ਸਕਰੀਨਸ਼ਾਟ ਲੈਣਾ ਹੈ। ਸੁਲਝਿਆ ਹੋਇਆ ਇਨਸਾਨ ਹੈ। ਠੀਕ ਹੈ। ਅਤੇ ਸਕਰੀਨਸ਼ਾਟ ਲੈ ਲੈਣਾ, ਇਸ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ, ਜਾਂ ਆਪਣੇ ਉਹ 'ਚੋਂ ਤੁਸੀਂ ਫਾਈਂਡ ਕਰ ਸਕਦੇ ਹੋ ਆਪਣੀ ਬੁੱਕ 'ਚੋਂ ਜਾਂ ਫਿਰ ਕਾਪੀ 'ਤੇ ਲਿਖਿਆ ਹੋਇਆ। ਮੋਸਟ ਇੰਪੋਰਟੈਂਟ ਹੈ ਜੀ ਇਹ, ਬਹੁਤ ਹੀ ਸੌਖਾ ਹੈ, ਥੋੜ੍ਹਾ ਲੈਂਥੀ ਹੈ ਪਰ ਸੌਖਾ ਬਹੁਤ ਹੈ। ਠੀਕ ਹੈ ਜੀ। ਦਲੀਲ ਨਾਲ ਗੱਲ ਕਰਨ ਵਾਲਾ, ਭ੍ਰਿਸ਼ਟਾਚਾਰੀ ਵਿਰੋਧੀ, ਮਤਲਬ ਉਹਦਾ ਕਰੈਕਟਰ ਦੱਸਣਾ, ਉਹਦੇ ਕਰੈਕਟਰ 'ਚ ਕੀ ਕੀ ਕੁਆਲਿਟੀਜ਼ ਨੇ ਪੁੱਤਰ ਦੇ। ਠੀਕ ਹੈ ਜੀ। ਤੁਹਾਨੂੰ ਦੱਸਤਾ ਮੈਂ ਕਿਹੜੀ ਇਕਾਂਗੀ ਦਾ ਪਾਤਰ ਹੈ ਅਤੇ ਕਿਹਨੇ ਲਿਖੀ ਹੈ ਇਕਾਂਗੀ। ਠੀਕ ਹੈ ਜੀ। ਪੰਜ ਨੰਬਰ ਦਾ ਹੈ, ਦੋ ਆਉਣਗੇ, ਦੋਵਾਂ 'ਚ ਕੋਈ ਇੱਕ ਕਰਨਾ ਹੈ ਤੁਸੀਂ। ਠੀਕ ਹੈ ਜੀ। ਇਹ ਚਰਨਜੀਤ ਦਾ ਪਾਤਰ ਚਿੱਤਰਨ ਹੈ ਜੀ, ਬਲਵੰਤ ਢਿੱਲੋਂ ਦਾ ਪਾਤਰ ਚਿੱਤਰਨ। ਠੀਕ ਹੈ। ਚਰਨਜੀਤ ਸਮੁੰਦਰੋਂ ਪਾਰ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਉਹ ਹਰਦੇਵ ਬਾਜਵਾ ਦੀ ਪੰਜਾਬਣ ਪਤਨੀ ਅਤੇ ਨੀਟੂ ਦੀ ਮਾਂ ਹੈ। ਸੁਖਦੇਵ ਉਸਦਾ ਦਿਓਰ ਹੈ। ਇੱਕ ਪੜ੍ਹੀ ਲਿਖੀ ਔਰਤ ਹੈ। ਉਹ ਸਦਾ ਸੱਚ ਬੋਲਣ ਵਾਲੀ, ਆਪਣੇ ਆਪ ਨੂੰ ਛੁੱਟੜ ਨਾ ਅਖਵਾ ਸਕਣ ਵਾਲੀ, ਇਸਤਰੀ ਦਾ ਪੱਖ ਲੈਣ ਵਾਲੀ ਅਗਾਂਹ ਵਾ ਅਗਾਂਹ ਵਧੂ ਔਰਤ ਹੈ। ਚਰਨਜੀਤ, ਸੋਰੀ, ਸ਼ਰਨਜੀਤ, ਸ਼ ਸ਼ਰਨਜੀਤ ਦਾ ਇਹ ਜਿਹੜਾ ਪਾਤਰ ਚਿੱਤਰਨ ਹੈ। ਚੰਗੇ ਆਚਰਣ ਅਤੇ ਸੱਚ ਬੋਲਣ ਵਾਲੀ, ਆਪਣੇ ਆਪ ਨੂੰ ਛੁੱਟੜ ਨਾ ਕਹਾ ਅਖਵਾ ਸਕਣ ਵਾਲੀ, ਇਸਤਰੀ ਦਾ ਪੱਖ ਲੈਣ ਵਾਲੀ। ਠੀਕ ਹੈ ਜੀ।
ਸ਼ਰਨਜੀਤ ਜਿਹੜੀ ਹੈ ਉਹਦਾ ਪਾਤਰ ਚਿੱਤਰਨ ਲਿਖਿਆ ਹੈ। ਠੀਕ ਹੈ ਜੀ, ਸ਼ਰਨਜੀਤ ਦਾ ਪਾਤਰ ਚਿੱਤਰਨ। ਨੈਕਸਟ ਹੈਗਾ ਜੀ, ਹੇਠ ਲਿਖੇ ਵਾਰ ਵਾਰਤਾਲਾਪਾਂ ਵਿੱਚੋਂ ਕਿਸੇ ਇੱਕ ਵਰਤਾ ਵਾਰਤਾਲਾਪ ਦੇ ਪ੍ਰਸ਼ਨ ਦੇ ਉੱਤਰ ਲਿਖੋ। ਮਿਲ ਗਈ ਵੇ ਪੁੱਤਰ ਸਿੱਖਿਆ, ਹੁਣ ਮੇਰੇ ਮਗਰ ਇਹ ਗੱਲ ਨਾ ਪਾ ਦਿਓ। ਠੀਕ ਹੈ, ਇਹ ਵਾਰਤਾਲਾਪ ਜਿਹੜਾ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਣੇ ਹੈ। ਇਹ ਸ਼ਬਦ ਕਿਸ ਇਕਾਂਗੀ ਵਿੱਚ ਨੇ? ਨਿਹਾਲ ਕੌਰ ਨੂੰ ਕੀ ਸਿੱਖਿਆ ਮਿਲਦੀ ਹੈ? ਇਕਾਂਗੀ ਦੇ ਲੇਖਕ ਦਾ ਨਾਮ ਦੱਸਣਾ ਕਿ ਇਹ ਜਿਹੜੀਆਂ ਲਾਈਨਾਂ ਹੈ, ਇਹ ਸ਼ਬਦ ਹੈ ਕਿਸ ਇਕਾਂਗੀ 'ਚ ਨੇ, ਨਿਹਾਲ ਕੌਰ ਕੀ ਸਿੱਖਿਆ ਮਿਲ ਨਿਹਾਲ ਕੌਰ ਨੂੰ ਕੀ ਸਿੱਖਿਆ ਮਿਲੀ ਹੈ ਅਤੇ ਇਕਾਂਗੀ ਦਾ ਨਾਮ ਵੀ ਲਿਖਣਾ ਕਿ ਕਿਹੜੀ ਇਕਾਂਗੀ 'ਚ ਹੈ, ਸੋਰੀ, ਲੇਖਕ ਦਾ ਨਾਮ ਵੀ ਲਿਖਣਾ ਹੈ। ਪਰ ਹੁਣ ਦੇ ਐਮ ਏ ਪਹਿਲੇ ਵਾਲੇ ਦੇ ਮੈਟ੍ਰਿਕ ਦੇ ਬਰਾਬਰ ਹੈ, ਜਿਸ ਤਰ੍ਹਾਂ ਹੁਣ ਦਾ ਰੁਪਈਆ ਪਹਿਲੇ ਵਾਲੇ ਦੇ ਆਨੇ ਦੇ ਬਰਾਬਰ ਹੈ। ਇਹ ਸ਼ਬਦ ਕਿਸ ਇਕਾਂਗੀ ਵਿੱਚ ਹਨ? ਇਹ ਸ਼ਬਦ ਕੌਣ ਕਿਸ ਨੂੰ ਕਹਿ ਰਿਹਾ ਹੈ? ਹੁਣ ਰੁਪਏ ਦੀ ਕੀਮਤ ਕੀ ਰਹਿ ਗਈ ਹੈ? ਨਾਵਲ ਦੇ ਕਿਸੇ ਇੱਕ ਪਾਤਰ ਦਾ ਪਾਤਰ ਚਿੱਤਰਨ ਡੇਢ ਸੌ ਸ਼ਬਦਾਂ ਵਿੱਚ ਲਿਖੋ। ਪੰਜ ਨੰਬਰ ਦਾ ਜੀ ਤੁਹਾਨੂੰ ਇਹ ਆਏਗਾ। ਫੁੰਮਣ, ਬੰਤਾ ਸਿੰਘ, ਠੀਕ ਹੈ, ਉਹ ਫਿਰ ਕਰਨਾ, ਪਹਿਲਾਂ ਇਹ ਆਨਸਰ ਦੇਖ ਲਓ ਜੀ। ਮਿਲ ਗਈ ਹੈ ਪੁੱਤ ਸਿੱਖਿਆ, ਹੁਣ ਮੇਰੇ ਮਗਰ ਇਹ ਗੱਲ ਨਾ ਪਾਓ। ਠੀਕ ਹੈ, ਇਹ ਕਹਾ ਇਹ ਕਿਹੜੀ ਇਕਾਂਗੀ ਵਿੱਚੋਂ ਲਿਆ ਗਿਆ ਹੈ? ਦੂਜਾ ਵਿਆਹ। ਕਿਸ ਦੀ ਰਚਨਾ ਹੈ? ਸੰਤ ਸਿੰਘ ਸੇਖੋਂ ਜੀ ਦੀ ਰਚਨਾ ਹੈ। ਇਹ ਸ਼ਬਦ ਨਿਹਾਲ ਕੌਰ ਨੇ ਆਪਣੇ ਪੁੱਤਰ ਸੁਖਦੇਵ ਨੂੰ ਕਹੇ, ਕਿਉਂਕਿ ਕੋਈ ਇੱਕ ਕਰਨਾ ਨਾ, ਮੈਂ ਇੱਕ ਦਿਖਾ ਰਹੀ ਹਾਂ, ਇਸ ਲਈ ਮੋਸਟ ਇੰਪੋਰਟੈਂਟ ਹੈ ਜੀ, ਇਹ ਬਹੁਤ ਵਾਰ ਪੇਪਰਾਂ 'ਚ ਆਇਆ। ਨਿਹਾਲ ਕੌਰ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਉਸ ਨੂੰ ਨੂੰਹ ਬਣ ਕੇ ਆਪਣੇ ਘਰ ਆਈ ਪਰਾਈ ਧੀ ਮਨਜੀਤ ਨਾਲ ਉਹੋ ਜਿਹਾ ਸਲੂਕ ਹੀ ਕਰਨਾ ਚਾਹੀਦਾ ਹੈ ਜਿਹੋ ਜਿਹਾ ਉਹ ਪਰਾਏ ਘਰ ਵਿੱਚ ਗਈ ਆਪਣੀ ਧੀ ਨਾਲ ਚਾਹੁੰਦੀ ਹੈ। ਠੀਕ ਹੈ ਜੀ, ਪਿਆਰ ਭਰਿਆ ਸਲੂਕ ਕਰਨਾ ਚਾਹੀਦਾ। ਅੱਗੇ, ਨਾਵਲ ਦੇ ਕਿਸੇ ਇੱਕ ਪਾ ਪਾਤਰ ਦਾ ਚਿੱਤਰਨ ਡੇਢ ਸੌ ਸ਼ਬਦਾਂ ਵਿੱਚ ਲਿਖੋ। ਪੰਜ ਨੰਬਰ ਦਾ ਆਏਗਾ ਆਏਗਾ ਜੀ। ਫੁੰਮਣ, ਬੰਤਾ, ਦਿਆਲਾ, ਇਹਦੇ ਚੋਂ ਕਿਸੇ ਇੱਕ ਦਾ ਤੁਸੀਂ ਪਾਤਰ ਚਿੱਤਰਨ ਲਿਖਣਾ ਹੈ ਜੀ, ਪੰਜ ਨੰਬਰ ਦਾ ਆਏਗਾ। ਦੇਖੋ ਜੀ, ਬੰਤੋ ਦਾ ਪਾਤਰ ਚਿੱਤਰਨ। ਜਾਣ ਪਛਾਣ। ਬੰਤਾ ਨਾਵਲ ਇੱਕ ਹੋਰ ਨਵਾਂ ਸਾਲ ਦਾ ਮੁੱਖ ਪਾਤਰ ਹੈ। ਉਹ ਆਪਣੇ ਪਰਿਵਾਰ ਨਾਲ ਰਹਿੰਦਾ ਹੋਇਆ ਅੰਮ੍ਰਿਤਸਰ ਸ਼ਹਿਰ ਵਿੱਚ ਰਿਕਸ਼ਾ ਚਲਾਉਣ ਦਾ ਕੰਮ ਕਰਦਾ। ਉਸਦੇ ਪਰਿਵਾਰ ਵਿੱਚ ਉਸਦੀ ਪਤਨੀ ਤਾਰੋ ਤੋਂ ਇਲਾਵਾ ਦੋ ਕੁੜੀਆਂ, ਇੱਕ ਮੁੰਡਾ ਫੁੰਮਣ ਹੈ। ਬੰਤੇ ਦੀ ਮਾਂ ਪਿੰਡ ਵਿੱਚ ਰਹਿੰਦੀ ਹੈ। ਉਸਦੇ ਪਿਤਾ ਦੀ ਕਰਜ਼ੇ ਦੇ ਸਦਮੇ ਕਾਰਨ ਮੌਤ ਹੋ ਗਈ, ਜਿਸ ਕਾਰਨ ਘਰ ਦੀ ਜ਼ਿੰਮੇਵਾਰੀ
ਜਿਸ ਕਾਰਨ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਬੰਤੇ ਦੇ ਸਿਰ 'ਤੇ ਆ ਜਾਂਦੀ ਹੈ। ਠੀਕ ਹੈ, ਮਿਹਨਤੀ ਅਤੇ ਗਰੀਬ ਵਿਅਕਤੀ ਹੈ, ਅਣਖੀਲਾ ਆਦਮੀ ਹੈ। ਬੰਤਾ ਭਾਵੇਂ ਗਰੀਬ ਹੈ ਪਰ ਉਹ ਅਣਖੀਲਾ ਆਦਮੀ ਹੈ, ਕਿਸੇ ਦਾ ਰੋਹਬ ਨਹੀਂ ਸਹਿਣ ਕਰਦਾ, ਕਰਜ਼ੇ ਵਿੱਚ ਡੁੱਬਿਆ ਹੋਇਆ ਹੈ। ਠੀਕ ਹੈ ਜੀ, ਮੋਸਟ ਇੰਪੋਰਟੈਂਟ ਹੈ, ਬਹੁਤ ਵਾਰ ਰਿਪੀਟ ਹੋਇਆ ਹੈ, ਤੁਸੀਂ ਯਾਦ ਕਰ ਲੈਣਾ ਹੈ ਅਤੇ ਜੇਕਰ ਸਕਰੀਨਸ਼ੋਟ ਲੈ ਲਓ। ਠੀਕ ਹੈ, ਆਪਣੇ ਪੁਰਾਣੇ ਕੋਟ ਨੂੰ ਟਾਕਿਆਂ ਲਾ ਕੇ ਹੀ ਸਮਾਂ ਲੰਘਾ ਲੈਂਦਾ ਹੈ। ਠੀਕ ਹੈ ਜੀ, ਦੇਖੋ ਜੀ, ਇਸ ਨੂੰ ਤੁਸੀਂ ਲਿਖ ਕੇ ਰੱਖ ਲਓ, ਜੇ ਤੁਹਾਡੀ ਬੁੱਕ 'ਚ ਹੈ, ਮਤਲਬ ਕਾਪੀ 'ਤੇ ਲਿਖਿਆ ਹੈ, ਤਾਂ ਇਸ ਨੂੰ ਚੰਗੀ ਤਰ੍ਹਾਂ ਯਾਦ ਕਰ ਲਓ, ਇੰਪੋਰਟੈਂਟ ਹੈ ਜੀ। ਠੀਕ ਹੈ, ਇਸੇ ਤਰ੍ਹਾਂ ਤੁਹਾਡਾ ਪੈਟਰਨ ਰਹੇਗਾ, ਇਸੇ ਤਰ੍ਹਾਂ ਤੁਹਾਨੂੰ ਐਜ਼ it paper ਆਵੇਗਾ। ਮੋਸਟ ਇੰਪੋਰਟੈਂਟ ਨੇ ਇਹ ਸਾਰੇ, ਮੋਸਟ ਇੰਪੋਰਟੈਂਟ ਨੇ ਇਹ ਸਾਰੇ, ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲਓ, ਲਿਖ ਕੇ ਰੱਖ ਲਓ, ਸਕਰੀਨਸ਼ੋਟ ਲੈ ਲਓ ਜੀ।
ਠੀਕ ਹੈ, ਬੰਤਾ ਕਰਜ਼ੇ ਦੇ। ਤੇ ਚਲੋ ਹੁਣ ਉਹ ਕੀ ਹੈ? ਪੜ੍ਹਨ ਦਾ ਬਹੁਤ ਸ਼ੌਕੀਨ ਹੈ, ਬੰਤੇ ਨੂੰ ਪੜ੍ਹਨ ਦਾ ਸ਼ੌਕੀਨ, ਠੀਕ ਹੈ, ਸ਼ੌਂਕ ਹੈ। ਕੁੜੀ ਮੁੰਡੇ ਵਿੱਚ ਫਰਕ ਨਾ ਕਰਨ ਵਾਲਾ ਹੈ, ਪਤਨੀ ਨੂੰ ਪਿਆਰ ਕਰਨ ਵਾਲਾ, ਦੇਸ਼ ਭਗਤੀ ਦੇ ਭਾਵ ਵਾਲਾ, ਧਾਰਮਿਕ ਕੀਰਤੀ ਵਾਲਾ ਹੈ, ਧਾਰਮਿਕ ਬਿਰਤੀ ਵਾਲਾ ਹੈ, ਧਾਰਮਿਕ ਹੈ ਉਹ। ਦਾ ਜਿਹੜਾ ਇੱਕ ਪਾਤਰ ਚਿੱਤਰਨ ਹੈ, ਕਰੈਕਟਰ ਸਕੈਚ ਹੈ ਉਹਦਾ, ਮੋਸਟ ਇੰਪੋਰਟੈਂਟ ਹੈ ਇਹ। ਤੇ ਸਕਰੀਨਸ਼ਾਟ ਰੱਖ ਲੈ ਲਓ ਜਾਂ ਇਹਨੂੰ ਲਿਖ ਕੇ ਰੱਖ ਲਵੋ, ਠੀਕ ਹੈ। ਘਰੇਲੂ ਕਲੇਸ਼ ਤੋਂ ਦੁਖੀ ਹੈ, ਮਾਂ ਦਾ ਖਿਆਲ ਰੱਖਣ ਵਾਲਾ ਹੈ। ਐਜ਼ it ਜਿਹੜਾ ਪੇਪਰ ਦਾ ਪੈਟਰਨ ਇਸੇ ਤਰ੍ਹਾਂ ਰਹੇਗਾ। ਘਰੇਲੂ ਕਲੇਸ਼ਾਂ ਤੋਂ ਦੁਖੀ, ਮਾਂ ਦਾ ਖਿਆਲ ਰੱਖਣ ਵਾਲਾ ਹੈ, ਗਾਉਣ ਦਾ ਸ਼ੌਕੀਨ ਹੈ, ਏਕਤਾ ਵਿੱਚ ਵਿਸ਼ਵਾਸ ਰੱਖਣ ਵਾਲਾ ਹੈ, ਆਸ਼ਾਵਾਦੀ ਹੈ, ਦੂਸਰਿਆਂ ਦੀ ਮਦਦ ਕਰਨ ਵਾਲਾ ਹੈ, ਹੱਸ ਮੁਖ ਸੁਭਾਅ ਨੂੰ ਪਸੰਦ ਕਰਨ ਵਾਲਾ ਹੈ, ਠੀਕ ਹੈ ਜੀ। ਤਾਰੋ ਦਾ ਪਾਤਰ ਚਿੱਤਰਨ, ਠੀਕ ਹੈ ਜੀ। ਜਾਣ ਪਛਾਣ ਇੱਕ ਹੋਰ ਨਵਾਂ ਸਾਲ ਦੀ ਮਹੱਤਵਪੂਰਨ ਪਾ ਪਾਤਰ ਹੈ, ਇੱਕ ਸਧਾਰਨ ਔਰਤ ਹੈ, ਪਤੀ ਦੀ ਸੇਵਾ ਕਰਨ ਵਾਲੀ ਹੈ, ਠੀਕ ਹੈ। ਇਸ ਦਾ ਸਕਰੀਨਸ਼ਾਟ ਲੈ ਲਓ। ਅੱਗੇ ਫੁੰਮਣ ਦਾ ਪਾਤਰ ਚਿੱਤਰਨ, ਜਾਣ ਪਛਾਣ ਉਹਦੀ, ਠੀਕ ਹੈ। ਜਗਿਆਸੂ ਰੁਚੀਆਂ ਵਾਲਾ ਹੈ ਉਹ। ਦਿਆਲੋ ਦਾ ਪਾਤਰ ਚਿੱਤਰਨ, ਸਕਰੀਨਸ਼ਾਟ ਲੈ ਲਓ, ਲਿਖ ਕੇ ਰੱਖ ਲਓ ਮੇਨ ਮੇਨ ਪੁਆਇੰਟ। ਇੰਸਪੈਕਟਰ ਦਾ ਪਾਤਰ ਚਿੱਤਰਨ ਹੈ। ਇਹ ਸਾਰੇ ਮੋਸਟ ਇੰਪੋਰਟੈਂਟ ਹੈ, ਠੀਕ ਹੈ ਜੀ। ਇਹ ਸਾਰੇ ਬਾਰ-ਬਾਰ ਰਿਪੀਟ ਹੋਏ ਨੇ ਤੇ ਇਸ ਤਰ੍ਹਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਲਓ। ਇਵੇਂ ਤੁਹਾਨੂੰ ਪਹਿਲਾ ਪੇਜ ਆਏਗਾ ਪੇਪਰ ਦਾ, ਠੀਕ ਹੈ ਜੀ। ਇਸੇ ਤਰ੍ਹਾਂ ਪੈਟਰਨ ਰਹੇਗਾ, ਇਸੇ ਤਰ੍ਹਾਂ ਸਟਰਕਚਰ ਰਹੇਗਾ। ਜੇਕਰ ਵੀਡੀਓ ਪਸੰਦ ਆਈ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਐਂਡ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਲਈ, ਠੀਕ ਹੈ ਜੀ। ਇਸੇ ਤਰ੍ਹਾਂ ਦਾ ਪੇਪਰ ਆਏਗਾ, ਤਿੰਨ ਘੰਟੇ ਦਾ ਹੋਏਗਾ, ਸਿਕਸਟੀ ਫਾਈਵ ਨੰਬਰ ਦਾ। ਮੈਂ ਤੁਹਾਡੇ ਲਈ ਸਾਰੀ ਦਸਵੀਂ ਕਲਾਸ ਦੀਆਂ ਸਾਰੀਆਂ ਵੀਡੀਓਜ਼ ਮੈਥ ਦੀ, ਇੰਗਲਿਸ਼ ਦੀ, ਪੰਜਾਬੀ ਦੀ, ਜਿੰਨੇ ਵੀ ਸਬਜੈਕਟ ਆ ਸਾਰਿਆਂ ਦੀ ਲੈ ਕੇ ਆਵਾਂਗੀ। ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ ਹੈ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।